Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਹੈ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੀ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਹੀ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਮਿਲ ਜਾਏਗਾ, ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਤੁਹਾਨੂੰ ਮਿਲ ਜਾਣਗੇ। ਨਾਲ ਦੇ ਨਾਲ ਅਗਰ ਤੁਸੀਂ ਕੁਝ ਵੀ ਪੁੱਛਣਾ ਹੋਵੇ, ਸਮਝਣਾ ਹੋਵੇ, ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ ਜਾਂ ਪੁੱਛ ਸਕਦੇ ਹੋ। ਇਸ ਤੋਂ ਇਲਾਵਾ ਈਮੇਲ ਆਈਡੀ ਵੀ ਮੇਰੀ ਦਿੱਤੀ ਹੋਈ ਹੈ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਉੱਥੇ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਨਾਲ ਦੇ ਨਾਲ ਅਗਰ ਤੁਸੀਂ Telegram ਦੇ ਉੱਤੇ ਜੁਆਇਨ ਕੀਤਾ ਹੈ, then directly ਤੁਸੀਂ ਉੱਥੇ ਵੀ ਮੈਨੂੰ ਮੈਸੇਜ ਕਰਕੇ ਜਿਹੜਾ ਹੈ ਟੌਪਿਕਸ ਦੇ ਬਾਰੇ ਪੁੱਛ ਸਕਦੇ ਹੋ, ਕੁਝ ਵੀ ਹੋਰ। ਤੇ ਜਿਹੜੇ ਸਟੂਡੈਂਟ ਪੁੱਛ ਰਹੇ ਨੇ ਜਿਹੜਾ ਕੋਰਸ ਹੈ, ਉਹ ਉਹਨਾਂ ਨੂੰ ਮੈਂ ਆਲਰੇਡੀ ਕਹਿ ਚੁੱਕੀ ਹਾਂ ਕਿ ਜਿਹੜਾ ਕੋਰਸ ਹੋਏਗਾ ਉਹ ਕੋਰਸ ਹੁਣ ਅਸੀਂ ਨੈਕਸਟ ਈਅਰ ਹੀ ਸਟਾਰਟ ਕਰਾਂਗੇ, ਤੇ ਜਿਨ੍ਹਾਂ ਜਿਨ੍ਹਾਂ ਨੇ ਲੈਣਾ ਹੋਏਗਾ ਉਹ ਨਾਲੇ ਹੀ ਜੁਆਇਨ ਕਰ ਲਓ। ਤੇ ਬਾਅਦ ਵਿੱਚ ਇਹ ਨਹੀਂ ਹੋਏਗਾ ਕਿ ਮੈਂ ਜੇਕਰ ਕਲਾਸ ਸ਼ੁਰੂ ਹੋ ਗਿਆ ਤਾਂ ਦੂਸਰੇ ਜਾਂ ਤੀਸਰੇ ਦਿਨ ਆ ਕੇ ਤੁਸੀਂ ਕਹੋ ਕਿ ਮੈਨੂੰ ਨੀਡ ਹੈ ਤੇ ਮੈਂ ਆਉਣਾ। ਸੋ ਇਸ ਤਰੀਕੇ ਨਾਲ ਨਹੀਂ ਹੋਏਗਾ, ਫੀਸ ਵਗੈਰਾ ਉਦੋਂ ਦੱਸ ਦਿੱਤੀ ਜਾਏਗੀ ਨਾਲ ਦੇ ਨਾਲ ਹੀ। ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਟੌਪਿਕ ਦੀ। ਜਿਵੇਂ ਕਿ ਅਸੀਂ ਪੜ੍ਹਦੇ ਪਏ ਹਾਂ ਪਿੱਛੇ ਜਿਹੜੇ ਟੌਪਿਕ ਹੈ ਸਾਡੇ ਲੋਕਧਾਰਾ ਦੇ ਨਾਲ ਰਿਲੇਟਡ, ਤੇ ਨੈਕਸਟ ਟੌਪਿਕ ਵੀ ਅੱਜ ਲੋਕਧਾਰਾ ਦੇ ਨਾਲ ਹੀ ਹੈ। ਤੇ ਜਿਵੇਂ ਦੇਖਦੇ ਪਏ ਹੋ ਕਿ ਲੋਕ ਨਾਚ ਦੇ ਨਾਲ ਰਿਲੇਟਡ ਹੈ ਸਾਡਾ ਟੌਪਿਕ ਅੱਜ ਦਾ। ਸੋ ਲੋਕ ਨਾਚ ਜਿਹੜਾ ਕਿ ਸਾਡਾ ਨੈਕਸਟ ਟੌਪਿਕ ਹੈ, ਉਸ ਦੇ ਬਾਰੇ ਅੱਜ ਅਸੀਂ ਸ਼ੁਰੂਆਤ ਕਰਦੇ ਹਾਂ ਟੌਪਿਕ ਦੀ। ਸੋ ਤੁਹਾਨੂੰ ਪਤਾ ਹੀ ਹੈ ਕਿ ਲੋਕ ਨਾਚ ਜਿਹੜਾ ਹੈ ਉਹ ਵੀ ਸਾਡੇ ਜਿਹੜੇ ਪੰਜਾਬੀ ਲੋਕਧਾਰਾ ਦਾ ਇੱਕ ਮੇਨ ਅੰਗ ਮੰਨਿਆ ਜਾਂਦਾ ਹੈ, ਮਨੁੱਖੀ ਜੀਵਨ ਦੇ ਨਾਲ ਇੱਕ ਰਿਲੇਟ ਕਰਦਾ ਹੈ। ਤੇ ਜਿਹੜਾ ਸਟਾਰਟਿੰਗ ਜਿਹੜੀ ਸੀ ਨਾ, ਉਹ ਮਨੁੱਖ ਦੀ ਇੱਕ ਨਾਚ ਦੇ ਨਾਲ ਜਿਹੜੀ ਉਸਦੀ ਇੱਕ ਮੇਨ ਇੱਕ ਮੁੱਢਲਾ ਜਿਹੜਾ ਸੰਸਾਰ ਮਾਧਿਅਮ ਸੀ ਉਸਦਾ, ਮਤਲਬ ਸੰਸਾਰ ਦੇ ਵਿੱਚ ਵਿਚਰਨ ਵਾਲਾ ਜਿਹੜਾ ਹੈਗਾ ਸੀ ਇੱਕ ਮੁੱਢਲਾ ਮਾਧਿਅਮ ਦੇ ਤੌਰ ਤੇ ਵੀ ਇਹ ਗਿਣਿਆ ਜਾਂਦਾ ਸੀ। ਠੀਕ ਹੈ, ਹੁਣ ਜਿਹੜਾ ਸਾਡੇ ਕੋਲ ਨਾਚ ਦੀ ਇੱਕ ਪਰੰਪਰਾ ਹੈ ਨਾ, ਉਹ ਬਹੁਤ ਹੀ ਜ਼ਿਆਦਾ ਪ੍ਰਾਚੀਨ ਹੈ ਸਾਡੇ ਜਿਹੜੇ ਇੰਡੀਅਨ ਕਲਚਰ ਦੇ ਵਿੱਚ ਜਾਂ ਫਿਰ ਮਨੁੱਖੀ ਜੀਵਨ ਦੇ ਵਿੱਚ। ਜਿਹੜਾ ਸਾਡਾ ਇੱਕ ਸਟਾਰਟਿੰਗ ਵਾਲਾ ਮਨੁੱਖ ਸੀ, ਜਿੰਨੇ ਵੀ ਆਪਣੇ ਜਿਹੜੇ ਭਾਵ ਸੀ, ਜਜ਼ਬੇ ਸੀ, ਸਭ ਕੁਝ ਜਿਹੜਾ ਸੀ ਉਹ ਸਰੀਰਕ ਮੁਦਰਾਵਾਂ ਦੇ ਰਾਹੀਂ ਹੀ ਜਿਹੜਾ ਹੈਗਾ ਸੀ ਇਹ ਸੰਚਾਰ ਵਿਧੀ ਰਾਹੀਂ ਉਹਨੂੰ ਬਿਆਨ ਕਰਦਾ ਸੀ। ਸੋ ਇਸ ਤਰੀਕੇ ਨਾਲ ਇਹ ਕੀ ਹੈਗੀ ਸੀ, ਸਾਡੀ ਮੁੱਢਲੀ ਪ੍ਰਦਰਸ਼ਨੀ ਦੇ ਵਿੱਚ ਇਹਨੂੰ ਗਿਣਿਆ ਜਾ ਸਕਦਾ ਸੀ। ਨਾਚ ਜਿਹੜਾ ਸ਼ਬਦ ਹੈ ਸਾਡੇ ਕੋਲ, ਇਹ ਇਹਨੂੰ ਵਿਆਕਰਨਿਕ ਸ਼ਬਦ ਸ਼੍ਰੇਣੀ ਦੇ ਅੰਤਰਗਤ ਅਗਰ ਦੇਖਿਆ ਜਾਵੇ ਤਾਂ ਇਹ ਨਾਵ ਸ਼੍ਰੇਣੀ ਦੇ ਵਿੱਚ ਇਸ ਨੂੰ ਰੱਖਿਆ ਗਿਆ ਹੈ। ਨਾਚ ਸ਼ਬਦ ਜਿਹੜਾ ਹੈ ਉਹਨੂੰ ਨਾਵ ਸ਼੍ਰੇਣੀ ਦੇ ਵਿੱਚ ਰੱਖਿਆ ਗਿਆ ਹੈ।
ਨਾਚਕ ਜਿਹੜਾ ਹੈ ਇਸ ਦਾ ਕਿਰਿਆਵੀ ਰੂਪ ਮੰਨਿਆ ਜਾਂਦਾ ਹੈ। ਅਰਥ ਹੁੰਦਾ ਹੈ ਇਸ ਦਾ ਲੈ ਤਾਲ ਨਾਲ ਸਰੀਰ ਦੇ ਜਿਹੜੇ ਅੰਗਾਂ ਦੀ ਹਰਕਤ ਕਰਨਾ। ਸੋ ਉਸਨੂੰ ਅਸੀਂ ਕੀ ਕਹੇ, ਨਾਚ ਦੇ ਵਿੱਚ ਜਿਹੜਾ ਗਿਣਿਆ ਜਾਂਦਾ ਹੈ। ਹੁਣ ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤਾਂ ਜਿਹੜਾ ਲੋਕ ਨਾਚ ਹੈ ਉਹ ਸਾਡੀ ਲਾਈਫ ਦਾ ਇੱਕ ਮੇਨ ਅੱਜ ਦੇ ਤੌਰ ਦੇ ਵਿੱਚ ਦੇਖਿਆ ਜਾਵੇ ਤਾਂ ਇੱਕ ਅੰਗ ਬਣ ਚੁੱਕਾ ਹੈ। ਜੀਵਨ ਵਿੱਚ ਜਿੰਨੇ ਵੀ ਸਾਡੇ ਚਾਅ, ਮਲੰਗ, ਜਿਹੜੇ ਉਮੰਗ ਹੁੰਦੇ, ਸੌਰੀ, ਵਲਵਲੇ ਹੁੰਦੇ ਆ, ਜਿੰਨੇ ਵੀ ਭਾਵ ਹੁੰਦੇ ਨੇ, ਅਸੀਂ ਕੀ ਕਰਦੇ ਹਾਂ, ਇਹਨਾਂ ਨੂੰ ਪ੍ਰੈਜ਼ੈਂਟ ਕਰਨ ਵਾਸਤੇ ਅਸੀਂ ਸਿਰਫ ਲੋਕ ਨਾਚ ਦਾ ਹੀ ਸਹਾਰਾ ਲੈਂਦੇ ਹਾਂ। ਸੋ ਕੀ ਹੈਗਾ ਵਾ, ਇਹ ਇਸ ਤਰੀਕੇ ਦੀ ਇੱਕ ਵੰਨਗੀ ਹੈ ਜੋ ਕਿ ਲੋਕ ਸਮੂਹ ਦੁਆਰਾ ਰਚੀ ਗਈ ਹੈ, ਜਿਸ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੇ ਮਨੁੱਖ ਹੈ ਉਸਦੇ ਜਿੰਨੇ ਵੀ ਭਾਵ ਹੈ ਉਹਨਾਂ ਨੂੰ ਉਹ ਸਰੀਰਕ ਮੁਦਰਾਵਾਂ ਦੇ ਰਾਹੀਂ ਕੀ ਕਰਦੇ ਆ, ਪ੍ਰੈਜ਼ੈਂਟ ਕਰਦੇ ਆ, ਪੇਸ਼ ਕਰਦੇ ਨੇ। ਜਿੰਨੇ ਵੀ ਕਹਿੰਦੇ ਵਿਚਾਰ, ਵਿਸ਼ਵਾਸ ਤੇ ਮਿੱਥਾਂ, ਜਿੰਨੀਆਂ ਵੀ ਰੋਹ ਰੀਤਾਂ ਹੈ ਨਾ, ਸਰੀਰਕ ਬਣਤਰ ਤੇ ਕਹਿੰਦੇ ਕਾਰਜ ਸਮਰੱਥਾ ਜਿਹੜੀ ਹੁੰਦੀ ਹੈ ਦੀ ਕੁਸ਼ਲਤਾ ਨਾਲ ਲੋਕ ਨਾਚਾਂ ਦੀ ਪ੍ਰਕਿਰਤੀ ਨਿਰਧਾਰਿਤ ਕਰਦੀ ਹੈ। ਸੋ ਇਹ ਜਿੰਨੇ ਵੀ ਹੈ, ਇਹ ਲੋਕ ਨਾਚਾਂ ਦੀ ਜਿਹੜੀ ਪ੍ਰਕਿਰਤੀ ਹੈ, ਇਹ ਸਾਰੇ ਇਹਨੂੰ ਨਿਰਧਾਰਿਤ ਕਰਦੇ ਨੇ। ਜਿੰਨੇ ਸਾਡੇ ਵਿਚਾਰ ਹੈ, ਵਿਸ਼ਵਾਸ ਹੈ, ਮਿੱਥਾਂ ਹੈ, ਰੋਹ ਰੀਤਾਂ ਹੈ, ਇਹ ਲੋਕ ਨਾਚ ਦੀ ਜਿਹੜੀ ਪ੍ਰਕਿਰਤੀ ਹੈ ਉਹਨੂੰ ਨਿਰਧਾਰਿਤ ਕਰਦੇ ਨੇ। ਠੀਕ ਹੈ। ਹੁਣ ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ, ਕਹਿੰਦੇ ਜਿਹੜਾ ਲੋਕ ਨਾਚ ਹੈ ਨਾ, ਉਹ ਕੀ ਹੈਗਾ ਵਾ, ਸਧਾਰਨ ਜਿਹੜੇ ਸਾਡੇ ਇੱਕ ਸਾਜ਼ ਹੁੰਦੇ ਨੇ, ਸਧਾਰਨ ਪਹਿਰਾਵਾ ਹੁੰਦਾ ਹੈ ਜਿਹੜਾ ਉਸ ਸਮੇਂ ਚੱਲਦਾ ਸੀ, ਨਾਲ ਦੇ ਨਾਲ ਜੀਵਨ ਦੇ ਜਿਹੜਾ ਇੱਕ ਵਿਸ਼ਲੇਸ਼ਣ ਸੀ ਉਹਨੂੰ ਜਿਹੜੇ ਪ੍ਰਸਤੁਤ ਕਰਨ ਵਾਲੇ, ਮੀਨਸ ਉਹਨਾਂ ਨੂੰ ਪ੍ਰੈਜ਼ੈਂਟ ਕਰਨ ਵਾਲੇ ਜਿਹੜੇ ਗੀਤ ਸੀ ਨਾ, ਉਹਨਾਂ ਦੇ ਰਾਹੀਂ ਇਹ ਪ੍ਰੈਜ਼ੈਂਟ ਕੀਤੇ ਜਾਂਦੇ ਸੀ। ਮੀਨਸ ਜਿਹੜੇ ਅਸੀਂ ਸਾਡੇ ਇਕੱਲਾ ਨਾਚ ਜਿਹੜਾ ਸੀ ਨਾ, ਉਹਨੂੰ ਹੁਣ ਸਿਰਫ ਟਿਊਨਿੰਗ ਦੇ ਉੱਤੇ ਥੋੜ੍ਹੀ ਅਸੀਂ ਚੱਲ ਸਕਦੇ ਸੀ। ਸੋ ਨਾਚਾਂ ਦੇ ਵਿੱਚ ਕੀ ਹੁੰਦਾ ਸੀ, ਜੇਕਰ ਸਾਡੇ ਕੋਲ ਗੀਤ ਹੋਣਗੇ ਤੇ ਉਹਨਾਂ ਦੇ ਥਰੂ ਇਹ ਨੱਚਿਆ ਜਾਂਦਾ ਸੀ। ਤੇ ਜਿਹੜੇ ਗੀਤ ਹੁੰਦੇ ਸੀ ਉਹ ਕਿਹਨੂੰ ਬਿਆਨ ਕਰਦੇ ਸੀ? ਸਾਡੀ ਲਾਈਫ ਦਾ ਜੋ ਹਿੱਸਾ ਸੀ, ਸਾਡਾ ਜਿਹੜੇ ਆਮ ਨੋਰਮਲ ਪਹਿਰਾਵਾ ਹੈ, ਜੀਵਨ ਦਾ ਜਿਹੜਾ ਸਾਡਾ ਵਿਸ਼ਲੇਸ਼ਣ ਹੈ, ਉਹਨੂੰ ਸਾਜ਼ਾਂ ਦੇ ਰਾਹੀਂ ਉਹ ਵਿਅਕਤ ਕੀਤਾ ਜਾਂਦਾ ਸੀ। ਹੁਣ ਜਿਹੜੇ ਲੋਕ ਨਾਚ ਹੈ ਨਾ, ਇਹਨਾਂ ਦੀ ਪਰੰਪਰਾ ਵੀ ਜਿਹੜੀ ਹੈਗੀ ਆ, ਇਹ ਕਾਫੀ ਜ਼ਿਆਦਾ ਜਿਹੜੀ ਕਿਹਾ ਜਾਂਦੀ ਹੈ ਪੁਰਾਣੀ ਮੰਨੀ ਜਾਂਦੀ ਹੁੰਦੀ ਹੈ। ਤੇ ਲੋਕ ਵਿੱਚ ਵਿੱਚ ਜਿਹੜਾ ਸੰਬੋਧਨ ਹੁੰਦਾ ਹੈ ਨਾ, ਤੇ ਉਹ ਕੀ ਹੁੰਦਾ ਵਾ, ਸਹਿਜ ਭਾਵ ਦੇ ਨਾਲ ਸੰਬੋਧਿਤ ਕੀਤਾ ਜਾਂਦਾ। ਜਿਹੜੇ ਲੋਕ ਨਾਚ ਹੁੰਦੇ ਆ ਉਹਨਾਂ ਦੇ ਵਿੱਚ ਜਿਹੜੇ ਇੱਕ ਕਿਸੇ ਨੂੰ ਜਿਹੜਾ ਸੰਬੋਧਨ ਕੀਤਾ ਜਾਂਦਾ ਹੈ ਉਹ ਵੀ ਬੜੇ ਸਹਿਜ ਭਾਵ ਦੇ ਨਾਲ ਸੰਬੋਧਨ ਕੀਤਾ ਜਾਂਦਾ ਹੈ, ਕੋਈ ਇਸ ਤਰੀਕੇ ਦੇ ਨਾਲ ਨਹੀਂ ਕੀਤਾ ਜਾਂਦਾ। ਸੋ ਇਹਨਾਂ ਦੀ ਜਿਹੜੀ ਲੋਕ ਨਾਚ ਸੀ ਉਹਨਾਂ ਨੂੰ ਗੀਤਾਂ ਦੇ ਉੱਤੇ ਗਾਉਣ ਦੀ ਜਿਹੜੀ ਇੱਕ ਪਰੰਪਰਾ ਇਹ ਪਹਿਲੋਂ ਰਹੀ ਸੀ। ਨਾਲ ਦੇ ਨਾਲ ਜਿਹੜੇ ਕਹਿ ਸਕਦੇ ਹੋ ਕੁਝ ਜਿਹੜੇ ਲੋਕ ਨਾਚ ਸੀ ਉਹ ਰਾਗ ਤਾਲ ਪੱਖੋਂ ਸੁਤੰਤਰ ਵੀ ਹੁੰਦੇ ਸੀ ਤੇ ਕਿਸੇ ਸਾਜ਼ ਦੇ ਉੱਤੇ ਗਾਏ ਬਿਨਾਂ ਹੀ ਜਿਹੜੇ ਹੈਗੇ ਸੀ ਉਹਨਾਂ ਨੂੰ ਬਿਆਨ ਕੀਤਾ ਜਾਂਦਾ। ਉਹਨਾਂ ਦੇ ਵਾਸਤੇ ਸਿਰਫ ਹੱਥਾਂ ਦੀਆਂ ਤਾੜੀਆਂ ਦਾ ਹੀ ਜਿਵੇਂ ਸਹਾਰਾ ਲਿਆ ਜਾਂਦਾ ਸੀ।
ਇਹ ਇਸ ਤਰੀਕੇ ਦੇ ਨਾਲ ਆ ਜਾਂਦੇ ਨੇ। ਹੁਣ ਲੋਕ ਨਾਚ ਜਿਹੜੇ ਹੈਗੇ ਸੀ, ਜੇਕਰ ਅਸੀਂ ਇਹਨਾਂ ਨੂੰ ਸਿਰਫ ਐਜ਼ ਅ ਮਨੋਰੰਜਨ ਦਾ ਸਾਧਨ ਲੈ ਸਕਦੇ ਸੀ ਨਾ, ਕਹਿੰਦੇ ਇਹ ਸਿਰਫ ਉਸ ਤੱਕ ਨਹੀਂ ਰਿਹਾ ਜਾਂਦਾ ਸੀ। ਸਗੋਂ ਇਸ ਦੇ ਵਿੱਚ ਕੀ ਹੁੰਦਾ ਸੀ ਕਿ ਲੋਕ ਜਿਹੜੇ ਨਾਚ ਹੁੰਦੇ ਸੀ, ਸਾਡੀਆਂ ਜਿਹੜੀਆਂ ਅੰਦਰੂਨੀ ਭਾਵਨਾਵਾਂ ਸੀ, ਜਿਨ੍ਹਾਂ ਨੂੰ ਅਸੀਂ ਇੱਕ ਦਬਾ ਕੇ ਰੱਖਦੇ ਸੀ, ਉਹਨਾਂ ਨੂੰ ਅਸੀਂ ਇਸ ਦੇ ਵਿੱਚ ਜਿਹੜਾ ਹੈਗਾ ਸੀ ਇੱਕ ਖੁੱਲ੍ਹ ਕੇ ਪ੍ਰੈਜ਼ੈਂਟ ਕਰ ਸਕਦੇ। ਹੁਣ ਜਿਵੇਂ ਜੇ ਪਹਿਲਾਂ ਇਸਤਰੀਆਂ ਹੁੰਦੀਆਂ ਸੀ ਨਾ, ਉਹਨਾਂ ਨੂੰ ਜ਼ਿਆਦਾ ਖੁੱਲ੍ਹ ਨਹੀਂ ਦਿੱਤੀ ਜਾਂਦੀ ਸੀ। ਉਹਨਾਂ ਵਾਸਤੇ ਇੱਕੋ ਇੱਕ ਹੀ ਚੀਜ਼ ਹੁੰਦੀ ਸੀ ਜਦੋਂ ਉਹ ਬਿਲਕੁਲ ਹੀ ਆਜ਼ਾਦ ਹੋ ਕੇ ਇੱਕ ਆਪਣੇ ਮਨ ਦਾ ਪ੍ਰਗਟਾਵਾ ਜਿਹੜਾ ਕਰਦੀਆਂ ਸੀ। ਸੋ ਇਹ ਉਸ ਤਰੀਕੇ ਨਾਲ ਜਾਂਦੀਆਂ ਸੀ। ਸੋ ਇਹ ਪੁਸ਼ਤ ਦਰ ਪੁਸ਼ਤ ਅੱਗੇ ਚੱਲਦੇ ਰਹੇ। ਜਿਹੜੇ ਅਸੀਂ ਹੁਣ ਇੱਕ ਗਿੱਧਾ ਸਾਡੇ ਵਿੱਚ ਚੱਲਦਾ ਹੈ ਤੇ ਇਹ ਸਾਨੂੰ ਪਹਿਲੋਂ ਹੀ ਜਿਹੜਾ ਹੈਗਾ ਸੀ ਇਹ ਮਿਲਿਆ ਸੀ। ਤੇ ਇਸ ਤੋਂ ਇਲਾਵਾ ਜਿਹੜਾ ਸਮਾਂ, ਸਥਾਨ ਤੇ ਉਹਦੀ ਕਦੋਂ ਨੱਚਣਾ ਹੈ, ਕਦੋਂ ਨਹੀਂ, ਇਹਦੇ ਵਿੱਚ ਨੱਚਣ ਵਾਲਿਆਂ ਦੀ ਗਿਣਤੀ ਕਿੰਨੀ ਹੋਣੀ ਚਾਹੀਦੀ ਹੈ। ਸੋ ਇਹ ਚੀਜ਼ਾਂ ਸਾਡੇ ਇੱਥੇ ਵਿੱਚ ਉਹ ਨਹੀਂ ਹੈਗੀਆਂ, ਜਿੰਨਾ ਜਦੋਂ ਮਰਜ਼ੀ ਨੱਚ ਲਿਆ ਜਾਂਦਾ ਹੈ। ਬਸ ਇੱਕ ਕੀ ਹੁੰਦਾ ਵਾ, ਸਾਡੇ ਅੰਦਰ ਭਾਵ ਹੋਣੇ ਚਾਹੀਦੇ ਇਹਨਾਂ ਨੂੰ ਬਿਆਨ ਕਰਨ ਵਾਸਤੇ। ਤੇ ਇਹ ਵੀ ਨਹੀਂ ਹੁੰਦਾ ਕਿ ਇਹੋ ਜਿਹੇ ਜਿਹੜੇ ਕੱਪੜੇ ਪਾ ਕੇ ਇਸ ਤਰੀਕੇ ਦੇ ਹੀ ਨੱਚਣਾ ਹੈ, ਉਸ ਤਰੀਕੇ ਦਾ ਨਹੀਂ। ਸੋ ਇਹ ਵੀ ਸਾਡੇ ਵਿੱਚ ਨਹੀਂ ਹੈਗਾ। ਨਾਲ ਇਹ ਆ ਜਾਂਦਾ ਹੈਗਾ ਵਾ ਸਾਡੇ ਕੋਲ, ਕਹਿੰਦੇ ਕਿ ਲੋਕ ਨਾਚ ਦੀ ਜਿਹੜੀ ਉਮਰ ਹੈ, ਕਹਿੰਦੇ ਉਹ ਕੀ ਗਿਆ ਪੰਜ ਹਜ਼ਾਰ ਪੂਰਵ ਈਸਵੀ ਦੇ ਹੋਣ ਦੇ ਜਿਹੜੇ ਸਾਨੂੰ ਪ੍ਰਮਾਣ ਮਿਲਦੇ ਨੇ। ਜਿੰਨੀਆਂ ਵੀ ਨਾਚ ਵੰਨਗੀਆਂ, ਨਾਚ ਸਧਾਰਨ ਪੱਧਰ ਦੀ ਕਲਾ ਤੋਂ ਸ਼ੁਰੂ ਹੋ ਕੇ ਜਟਿਲ ਤੱਕ ਜਿਹੜੇ ਹੈਗੇ ਨੇ, ਇੱਕ ਹੁਨਰ ਤੱਕ ਪਹੁੰਚੇ ਹੋਏ ਨੇ। ਮੀਨਸ ਅਗਰ ਦੇਖਿਆ ਜਾਏ ਨਾ ਤਾਂ ਅਸੀਂ ਆਮ ਲਾਈਫ ਦੇ ਵਿੱਚ ਨੋਰਮਲ ਵੇ ਦੇ ਵਿੱਚ ਨੱਚਦੇ ਹਾਂ, ਠੀਕ ਹੈ। ਕਿਉਂ? ਕਿਉਂਕਿ ਅਸੀਂ ਪ੍ਰੋਫੈਸ਼ਨਲ ਨਹੀਂ ਸਿੱਖੇ ਹੈਗੇ। ਬਟ ਕੀ ਹੈਗਾ ਵਾ, ਕਈ ਇਹੋ ਜਿਹੇ ਹੁਣ ਚੀਜ਼ਾਂ ਆ ਚੁੱਕੀਆਂ ਨੇ, ਇੰਸਟੀਟਿਊਟ ਆ ਚੁੱਕੇ ਨੇ, ਜਿੱਥੇ ਤੁਹਾਨੂੰ ਪ੍ਰੋਫੈਸ਼ਨਲ ਵੇ ਦੇ ਵਿੱਚ ਵੀ ਸਿਖਾਇਆ ਜਾਂਦਾ ਹੈ। ਸੋ ਉਹੀ ਹੈ ਕਿ ਜਿੰਨੀਆਂ ਵੰਨਗੀਆਂ ਸੀ, ਜੇਕਰ ਕਿਸੇ ਨੇ ਸਿੱਖਣਾ ਹੈ ਤਾਂ ਉਹਨੂੰ ਜੇਕਰ ਉਹਨੂੰ ਥੋੜ੍ਹਾ ਬਹੁਤ ਆਉਂਦਾ, ਅਗਰ ਪ੍ਰੋਫੈਸ਼ਨਲ ਹੋਣਾ ਚਾਹੁੰਦਾ ਹੈ, ਤਾਂ ਅੱਜ ਕੱਲ੍ਹ ਇਹੋ ਜਿਹੇ ਵੀ ਚੀਜ਼ਾਂ ਆ ਗਈਆਂ ਨੇ ਜਿਨ੍ਹਾਂ ਦੇ ਵਿੱਚ ਉਹ ਜਾ ਕੇ ਉਹ ਕੀ ਕਹਿੰਦੇ ਹੁਨਰੀ ਕਲਾਵਾਂ ਵਾਲੇ ਗੁਣਾਂ ਦੇ ਇੱਕ ਧਾਰਨੀ ਹੋ ਸਕਦੇ ਨੇ। ਇਹ ਆ ਜਾਂਦਾ ਹੈਗਾ ਵਾ। ਇਸ ਤੋਂ ਇਲਾਵਾ ਅਗਰ ਹੋਰ ਦੇਖਿਆ ਜਾਵੇ ਸਾਡੇ ਕੋਲ ਤਾਂ ਕਹਿੰਦੇ ਕਿ ਜਿਹੜੀ ਨਾਚ ਪਰੰਪਰਾ ਦੇ ਅੰਤਰਗਤ ਸਾਡੇ ਕੋਲ ਜਿਹੜੀਆਂ ਇੱਕ ਵਨ ਕਿਸਮਾਂ ਮਿਲਦੀਆਂ ਹੈਗੀਆਂ ਨੇ, ਇਹ ਵੀ ਸਾਡੇ ਕੋਲ ਦੇਖੋ। ਤੇ ਜਿਹੜੀਆਂ ਸਾਨੂੰ ਕਿਸਮਾਂ ਮਿਲਦੀਆਂ ਨੇ ਨਾ, ਇਹ ਕਿ ਸੰਸਾਰ ਦੇ ਜਿਹੜੇ ਵੱਖੋ ਵੱਖਰੇ ਕਿੱਤੇ ਨੇ ਜਾਂ ਫਿਰ ਸਾਡੇ ਦੇਸ਼ ਹੈ, ਕੌਮਾਂ ਹੈ, ਉਹਨਾਂ ਦੀ ਆਪਣੀ ਇੱਕ ਵਿਲੱਖਣ ਇੱਕ ਪਰੰਪਰਾ ਹੁੰਦੀ ਆ। ਹਰ ਇੱਕ ਦੇਸ਼ ਦਾ ਆਪਣਾ ਵੱਖਰਾ ਨਾਚ ਹੈਗਾ, ਜਿੱਥੇ ਤਾਂ ਅਸੀਂ ਜਿੱਥੇ ਜਿੱਥੇ ਵੀ ਜਾਂਦੇ ਸਾਨੂੰ ਅਲੱਗ ਅਲੱਗ ਦੇਖਣ ਨੂੰ ਮਿਲਦਾ ਹੈ। ਤੇ ਸਾਡੇ ਇੱਥੇ ਵੀ ਸਾਨੂੰ ਨਾਚ ਦੀ ਜਿਹੜੀ ਪਰੰਪਰਾਵਾਂ ਨੇ ਜਾਂ ਫਿਰ ਨਾਚ ਦੀ ਜਿਹੜੀਆਂ ਵਿਧੀਆਂ ਨੇ, ਉਹ ਅਲੱਗ ਤਰੀਕੇ ਦੇ ਨਾਲ ਦੇਖਣ ਨੂੰ ਮਿਲਦੀਆਂ ਨੇ। ਤੇ ਇਸ ਦੇ ਵਿੱਚ ਸਾਡੇ ਕੋਲ ਵਰਗ ਵੰਡ ਵੀ ਸਾਨੂੰ ਮਿਲਦੀ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਸਾਡੇ ਕੋਲ ਆਰੰਭਕ ਨਾਚ, ਫਿਰ ਆ ਜਾਂਦਾ ਕਬੀਲਾ ਨਾਚ, ਫਿਰ ਲੋਕ ਨਾਚ, ਫਿਰ ਸ਼ਾਸਤਰੀ ਨਾਚ ਤੇ ਲਾਸਟ ਦੇ ਉੱਤੇ ਸਾਨੂੰ ਮਿਲਦਾ ਹੈਗਾ ਵਾ ਇਹਦੇ ਵਿੱਚ ਆਧੁਨਿਕ ਰਲਗੱਡ ਨਾਚ। ਹੁਣ ਜਿੰਨੇ ਵੀ ਇਹਦੇ ਵਿੱਚ ਜਿਹੜੇ ਵਰਗੀਕਰਨ ਕੀਤੇ ਗਏ ਆ।
ਹੁਣ ਕਹਿੰਦੇ ਇਹ ਜਿਹੜੀ ਕੀਤੀ ਗਈ ਹੈ, ਇਹ ਵਿਗਿਆਨਿਕ ਦ੍ਰਿਸ਼ਟੀ ਦੇ ਮੁਤਾਬਕ ਇਹ ਜਿੰਨੀ ਵੀ ਵੰਡ ਕੀਤੀ ਗਈ ਨਾ, ਉਹਦੇ ਮੁਤਾਬਕ ਹੀ ਕੀਤੀ ਹੋਈ ਹੈ। ਯਾਦ ਰੱਖਿਓ, ਇਹ ਪੰਜ ਤਰੀਕੇ ਦੇ ਸਾਨੂੰ ਜਿਹੜੇ ਮਿਲਦੇ ਪਏ ਨੇ, ਇਹਨਾਂ ਨੂੰ ਵਿਗਿਆਨਿਕ ਦ੍ਰਿਸ਼ਟੀ ਦੇ ਮੁਤਾਬਕ ਹੀ ਗਏ ਇਹਨਾਂ ਨੂੰ ਵੰਡਿਆ ਗਿਆ ਹੈ। ਤੇ ਜਿੱਥੋਂ ਤੱਕ ਕਹਿੰਦੇ ਕਿ ਇਹ ਜਿਹੜੇ ਸਾਡੇ ਨਾਚ ਹੈਗੇ ਨੇ, ਇਹ ਵਿਗਿਆਨਿਕ ਦ੍ਰਿਸ਼ਟੀ ਦੇ ਵੀ ਧਾਰਨੀ ਆਖੇ ਗਏ ਨੇ, ਨਾਲ ਦੇ ਨਾਲ ਸਾਨੂੰ ਇਸ ਦੇ ਵਿੱਚ ਆਪਣੇ ਸੱਭਿਆਚਾਰ ਤੇ ਨਾਲ ਦੇ ਨਾਲ ਸਾਨੂੰ ਆਪਣੇ ਇੱਥੇ ਇਤਿਹਾਸ ਦੀ ਵੀ ਨੌਲੇਜ ਮਿਲਦੀ ਹੈ। ਮੀਨਜ਼ ਇਹ ਵਿਗਿਆਨਿਕ ਦ੍ਰਿਸ਼ਟੀ ਦੇ ਨਾਲ ਨਾਲ ਇਤਿਹਾਸਿਕ ਤੇ ਸੱਭਿਆਚਾਰਿਕ ਦ੍ਰਿਸ਼ਟੀਕੋਣ ਦੇ ਵੀ ਧਾਰਨੀ ਹੁੰਦੇ ਹਨ ਨਾਚ। ਠੀਕ ਹੈ। ਹੁਣ ਇਸ ਦੇ ਵਿੱਚ ਸਾਡੇ ਕੋਲ ਜਿਹੜੇ ਪਰਿਭਾਸ਼ਾਵਾਂ ਮਿਲਦੀਆਂ ਨੇ, ਸਾਡੇ ਕੋਲ ਇਹਦੇ ਵਿੱਚ ਇੱਕ ਤਾਂ ਇਨਸਾਈਕਲੋਪੀਡੀਆ ਬ੍ਰਿਟੈਨਿਕਾ ਦੀ ਵੀ ਮਿਲਦੀ ਹੈ ਤੇ ਨਾਲ ਦੇ ਨਾਲ ਜਿਹੜੀ ਇਸ ਦੇ ਵਿੱਚ ਮੈਂ ਵਣਜਾਰਾ ਬੇਦੀ ਦੀ ਇੱਥੇ ਲਿਖੀ ਹੋਈ ਹੈ, ਉਹ ਵੀ ਮਿਲਦੀ ਹੈ। ਤੇ ਥਰਡ ਸਾਨੂੰ ਇਸ ਦੇ ਵਿੱਚ ਜਿਨ੍ਹਾਂ ਦੀ ਮਿਲਦੀ ਹੈ, ਉਹ ਹੈਗੀ ਹੈ ਸਟੈਂਡਰਡ ਡਿਕਸ਼ਨਰੀ ਆਫ ਫੋਕਲੋਰ, ਉਹਨਾਂ ਦੀ ਵੀ ਮਿਲਦੀ ਹੈ। ਸੋ ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ ਸਿਰਫ ਡਾਕਟਰ ਵਣਜਾਰਾ ਬੇਦੀ ਦੇ ਮੁਤਾਬਕ ਜਿਹੜੇ ਉਹਨਾਂ ਨੇ ਦੱਸਿਆ ਸੀ, ਉਹ ਹੀ ਪੜਾਂਗੇ। ਕਹਿੰਦੇ ਲੋਕ ਨਾਚ ਕੀ ਹੁੰਦਾ ਹੈ? ਜਾਤੀ ਦੇ ਚਰਿੱਤਰ ਤੇ ਸਮੂਹਿਕ ਜਿਹੜੇ ਜਜ਼ਬੇ ਹੁੰਦੇ ਆ ਨਾ, ਉਹੀ ਆ ਗਏ। ਇੱਕ ਜਾਤੀ ਦੇ ਨਾਲ ਰਿਲੇਟਡ ਹੁੰਦੇ ਨੇ, ਉਹਨਾਂ ਦੇ ਜਜ਼ਬੇ ਹੁੰਦੇ ਨੇ, ਉਹਨਾਂ ਦੇ ਜਿਹੜੇ ਅੰਗਾਂ ਦਾ ਜਿਹੜੇ ਤਾਲ ਬੱਧ, ਜਿਹੜੇ ਇੱਕ ਸਾਜ਼ ਨਾਲ ਦੇ ਨਾਲ ਇੱਕ ਹਾਵ ਭਾਵ, ਇਹਨਾਂ ਦੇ ਥਰੂ ਅਸੀਂ ਇਹਨਾਂ ਨੂੰ ਪ੍ਰਗਟਾਉਂਦੇ ਹਾਂ। ਕਹਿੰਦੇ ਅਸੀਂ ਕਹਿ ਸਕਦੇ ਹਾਂ ਕਿ ਪਰੰਪਰਾ ਨੂੰ ਲੈ ਕੇ ਅਜੋਕੇ ਨਾਚ ਜੋ ਪੀੜ੍ਹੀ ਦਰ ਪੀੜ੍ਹੀ ਸਾਡੇ ਇੱਕ ਲੋਕ ਸਮੁੱਚ ਦੁਆਰਾ ਇਹਨੂੰ ਪ੍ਰਵਾਨਗੀ ਦਿੱਤੀ ਗਈ ਹੈ ਤੇ ਉਹ ਅਸੀਂ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਵੀ ਦਿੱਤੇ ਹੋਏ ਨੇ ਤੇ ਲੋਕੀ ਇਹਨਾਂ ਨੂੰ ਅੱਗੇ ਜਿਹੜੇ ਸਾਡੀ ਪੀੜ੍ਹੀ ਉਹਨੂੰ ਗ੍ਰਹਿਣ ਵੀ ਕਰਦੀ ਹੈ, ਜਿਸ ਦੇ ਵਿੱਚ ਇੱਕ ਤਾਂ ਮਨ ਪਰਚਾਵਾ ਹੁੰਦਾ ਹੈ। ਦੂਸਰਾ ਕੀ ਹੁੰਦਾ ਹੈ, ਜਦੋਂ ਇਹਨਾਂ ਨੂੰ ਨੱਚਦੇ ਹਾਂ ਤਾਂ ਸਾਨੂੰ ਖੁਸ਼ੀ ਮਿਲਦੀ ਹੈ, ਖੁਸ਼ੀ ਦਾ ਪ੍ਰਗਟਾਵਾ ਕਰਦੇ ਹਾਂ। ਨਾਲ ਦੇ ਨਾਲ ਇਸ ਦੇ ਵਿੱਚ ਹਰ ਵਰਗ ਜਿਹੜਾ ਹੈ, ਚਾਹੇ ਉਹ ਕੁੜੀਆਂ ਹੋਣ, ਮੁੰਡੇ ਹੋਣ, ਬੱਚੇ ਹੋਣ, ਹਰ ਵਰਗ ਇਸ ਦੇ ਵਿੱਚ ਜਿਹੜਾ ਸ਼ਾਮਿਲ ਹੋ ਕੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰਦਾ ਹੈ ਤੇ ਉਹਨੂੰ ਉਹਨਾਂ ਨੇ ਲੋਕ ਨਾਚ ਦਾ ਨਾਮ ਦਿੱਤਾ ਹੈਗਾ। ਮੀਨਜ਼ ਕਿ ਸਮੂਹ ਹੋਏਗਾ, ਉਹਨਾਂ ਦੇ ਜਜ਼ਬੇ ਹੋਣਗੇ ਜਿਨ੍ਹਾਂ ਨੂੰ ਉਹ ਅੰਗਾਂ ਦੇ ਥਰੂ ਉਹਨਾਂ ਨੂੰ ਤੇ ਨਾਲ ਹਾਵ ਭਾਵ ਦੇ ਥਰੂ ਬਿਆਨ ਕਰਦੇ ਨੇ, ਇਹ ਆ ਜਾਂਦੇ ਨੇ। ਸੋ ਇਸ ਦੇ ਵਿੱਚ ਅਗਰ ਸਾਨੂੰ ਵਣਜਾਰਾ ਬੇਦੀ ਦੀ ਇੱਥੇ ਐਗਜ਼ਾਮਪਲ ਲੋ ਵੀ ਦਿੱਤੀ ਗਈ ਹੈ ਪਰਿਭਾਸ਼ਾ ਵਾ, ਨਾਲ ਦੇ ਨਾਲ ਸਾਨੂੰ ਇਸ ਦੇ ਵਿੱਚ ਲੋਕ ਨਾਚ ਦੇ ਲੱਛਣ ਵੀ ਦਿੱਤੇ ਹੋਏ ਨੇ, ਕੀ ਕੀ ਹੁੰਦੇ ਨੇ। ਹੁਣ ਲੋਕ ਨਾਚ ਜਿਹੜਾ ਹੈਗਾ, ਇਸ ਦਾ ਸਭ ਤੋਂ ਪਹਿਲਾਂ ਲੱਛਣ ਹੁੰਦਾ ਹੈ ਕਿ ਸਹਿਜ ਸੁਭਾਅ ਹੁੰਦਾ ਹੈ। ਮਤਲਬ ਕਹਿ ਸਕਦੇ ਹੋ ਕਿ ਕਿਸੇ ਤਰੀਕੇ ਦੀ ਟ੍ਰੇਨਿੰਗ ਇਸ ਦੇ ਵਿੱਚ ਜ਼ਰੂਰੀ ਨਹੀਂ ਹੁੰਦੀ। ਹਰ ਤਰੀਕੇ ਦਾ ਜਿਹੜਾ ਐਕਸ਼ਨ ਹੈ, ਕੋਈ ਵੀ ਚੀਜ਼ ਹੈ, ਇਸ ਦੇ ਵਿੱਚ ਸਵੀਕਾਰ ਕਰ ਲਈ, ਜਿਹੜੀ ਤੁਸੀਂ ਜਿਸ ਤਰੀਕੇ ਦੇ ਨਾਲ ਮਰਜ਼ੀ ਨੱਚਦੇ ਪਏ ਹੋ, ਪਰ ਜਦੋਂ ਤੁਸੀਂ ਨੱਚਦੇ ਹੋ ਨਾ, ਉਹ ਦਿਲੋਂ ਜਿਹੜਾ ਹੈਗਾ ਉਹ ਆਉਣਾ ਚਾਹੀਦਾ ਹੈ। ਸੋ ਇਸ ਤਰੀਕੇ ਨਾਲ ਕਹਿੰਦਾ ਇਹ ਸਹਿਜ ਸੁਭਾਅ ਹੁੰਦਾ ਹੈ, ਇਸ ਦੇ ਵਾਸਤੇ ਕੋਈ ਵੀ ਇੱਕ ਟ੍ਰੇਨਿੰਗ ਦੀ ਲੋੜ ਨਹੀਂ ਹੋਣੀ ਚਾਹੀਦੀ, ਬਸ ਖੁਸ਼ੀ ਹੋਣੀ ਚਾਹੀਦੀ ਹੈ, ਉਸ ਨੂੰ ਹੀ ਬਿਆਨ ਕੀਤਾ ਜਾਂਦਾ ਹੈ। ਸਮਾਪਤਾ ਸੁਮਾਪਤਾ ਹੁੰਦੀ ਹੈ, ਸਮਾਪਤਾ ਨਹੀਂ, ਇਹਦੇ ਵਿੱਚ ਸੁਮਾਪਤਾ ਹੈਗੀ ਹੈ, ਸੁਮਾਪਤਾ ਇਸ ਦੇ ਵਿੱਚ ਹੁੰਦੀ ਹੈ। ਸਹਿ ਸੁਭਾਅ ਹੁੰਦਾ ਹੈ, ਇਹ ਵੀ ਬੇਤਰਤੀਬਾ ਨਹੀਂ ਹੁੰਦਾ ਕਹਿੰਦੇ ਇਹਦੇ ਵਿੱਚ। ਤੇ ਨੱਚਣ ਵਾਲੇ ਦੀ ਜਿਹੜੀ ਚਾਲ ਹੈ, ਉਹਨਾਂ ਦੀਆਂ ਹਰਕਤਾਂ ਮਾਪੀਆਂ ਤੋਲੀਆਂ ਜਾਂਦੀਆਂ ਨੇ, ਇਹਨਾਂ ਵਿੱਚ ਇਕਸਾਰਤਾ ਹੁੰਦੀ ਹੈ, ਠੀਕ ਹੈ। ਕਹਿੰਦੇ ਇੱਥੋਂ ਤੱਕ ਹੀ ਨਹੀਂ, ਜਿਹੜੀਆਂ ਇਸ ਪੈਰ ਹੁੰਦੇ ਨੇ, ਹੱਥਾਂ ਦੀਆਂ ਹਰਕਤਾਂ ਵੀ ਕਈ ਵਾਰੀ ਇਸ ਦੇ ਵਿੱਚ ਦੇਖੀਆਂ ਜਾਂਦੀਆਂ। ਫੋਰ ਐਗਜ਼ਾਮਪਲ, ਜਿਵੇਂ ਸਾਡੇ ਗਿੱਧਾ ਹੁੰਦਾ ਹੈ, ਹੁਣ ਜਦੋਂ ਸਾਰੇ ਇੱਕੋ ਜਿਹੇ ਤਾੜੀਆਂ ਮਾਰਦੇ ਨੇ ਤਾਂ ਉਹ ਕੀ ਹੁੰਦਾ ਹੈ, ਇੱਕ ਲੜੀ ਹੁੰਦੀ ਹੈ ਤੇ ਇਹ ਚੀਜ਼ ਜ਼ਰੂਰੀ ਹੁੰਦੀ ਹੈ। ਤੇ ਜਿਸ ਤਰ੍ਹਾਂ ਉਹ ਨੱਚਦੀਆਂ ਨੇ, ਉਹਨਾਂ ਦੇ ਪੈਰਾਂ ਦੀ ਹਰਕਤ, ਕਿਉਂਕਿ ਪ੍ਰੋਫੈਸ਼ਨਲ ਵੇ ਦੇ ਵਿੱਚ ਅਸੀਂ ਇਹਨਾਂ ਨੂੰ ਦੇਖ ਲੈਂਦੇ ਹਾਂ ਤੇ ਉਹਦੇ ਵਿੱਚ ਅਸੀਂ ਇਹ ਨੋਟ ਕਰਦੇ ਹਾਂ ਕਿਸ ਤਰੀਕੇ ਨਾਲ ਉਹਨਾਂ ਦੇ ਇੱਕੋ ਜਿਹੇ ਪੈਰ ਵੱਜਦੇ ਪਏ ਨੇ। ਹੁਣ ਕੋਈ ਹੋਰ ਤਰੀਕੇ ਨਾਲ ਉਹ ਚੀਜ਼ ਵੱਖਰੀ ਨਜ਼ਰ ਆਉਂਦੀ ਹੈ। ਸੋ ਇਸ ਦੇ ਵਿੱਚ ਵੀ ਕੀ ਹੁੰਦਾ ਹੈ, ਜਦੋਂ ਅਸੀਂ ਇਹਨੂੰ ਪ੍ਰੋਫੈਸ਼ਨਲ ਲੈਵਲ ਦੇ ਉੱਤੇ ਲੈ ਕੇ ਜਾਂਦੇ ਹਾਂ ਤਾਂ ਇਸ ਦੇ ਵਿੱਚ ਸਮਾਪਤਾ ਹੁੰਦੀ ਹੈ, ਮਤਲਬ ਇੱਕੋ ਜਿਹੀ ਲੈਅ ਹੋਣੀ ਚਾਹੀਦੀ, ਇੱਕੋ ਜਿਹੀ ਹਰਕਤ ਹੋਣੀ ਚਾਹੀਦੀ ਹੈ, ਨਹੀਂ ਤਾਂ ਕੀ ਹੋਏਗਾ, ਇਹ ਚੀਜ਼ ਜਿਹੜੀ ਕੀ ਹੈ ਉਹ ਸਹੀ ਨਹੀਂ ਲੱਗੇਗੀ। ਨੈਕਸਟ ਇਸ ਦੇ ਵਿੱਚ ਹੁੰਦੀ ਹੈ, ਲੋਕ ਨਾਚ ਦੀਆਂ ਅਦਾਵਾਂ ਸਧਾਰਨ ਜ਼ਿੰਦਗੀ ਦੇ ਵਿੱਚੋਂ ਹੀ ਹੁੰਦੀਆਂ ਨੇ। ਸੋ ਜਿਵੇਂ ਇਹ ਲਾਈਫ ਦੇ ਵਿੱਚ ਅਸੀਂ ਜਿਸ ਤਰੀਕੇ ਨਾਲ ਆਪਣੇ ਹਾਵ ਭਾਵ ਪੇਸ਼ ਕਰਦੇ ਹਾਂ, ਅਦਾਵਾਂ ਹੁੰਦੀਆਂ ਨੇ, ਉਸੇ ਤਰੀਕੇ ਨਾਲ ਇਹਨਾਂ ਨੂੰ ਅਸੀਂ ਕੀ ਕੀਤਾ ਜਾਂਦਾ ਹੈਗਾ ਵਾ, ਇਹ ਲੋਕ ਨਾਚ ਦੇ ਵਿੱਚ ਅਸੀਂ ਇਹਨਾਂ ਨੂੰ ਪ੍ਰੈਜ਼ੈਂਟ ਕਰਦੇ ਹਾਂ। ਅੱਗੇ ਆਉਂਦਾ, ਲੋਕ ਨਾਚ ਨੂੰ ਕਿਸੇ ਵਿਸ਼ੇਸ਼ ਸਟੇਜ ਜਾਂ ਸਜਾਵਟ ਦੀ ਲੋੜ ਨਹੀਂ ਹੁੰਦੀ। ਜਦੋਂ ਅਸੀਂ ਲੋਕ ਨਾਚ ਨੂੰ ਪੇਸ਼ ਕਰਦੇ ਹਾਂ, ਅਸੀਂ ਇੱਕ ਘਰ ਦੇ ਵਿਹੜੇ ਦੇ ਵਿੱਚ ਵੀ ਲੈ ਜਾਂਦੇ ਹਾਂ, ਇੱਕ ਅਸੀਂ ਸਟੇਜ ਦੇ ਉੱਤੇ ਵੀ ਪ੍ਰੈਜ਼ੈਂਟ ਇਹਨੂੰ ਕਰ ਸਕਦੇ ਹੈਗੇ। ਬਟ ਕੀ ਹੁੰਦਾ ਹੈ ਕਿ ਸਾਡੇ ਦਿਲ ਦੇ ਵਿੱਚ ਖੁਸ਼ੀ ਹੁੰਦੀ ਹੈ ਜਿਨ੍ਹਾਂ ਨੂੰ ਅਸੀਂ ਇਹ ਬਿਆਨ ਕਰਦੇ ਹਾਂ, ਠੀਕ ਹੈ। ਨਾ ਤਾਂ ਇਸ ਦੇ ਵਿੱਚ ਕਿਸੇ ਤਰੀਕੇ ਦੀ ਸਜਾਵਟ ਹੋਣੀ ਚਾਹੀਦੀ ਹੈ, ਮੀਨਸ ਜੇ ਨਹੀਂ ਵੀ ਹੈਗੀ ਤਾਂ ਠੀਕ ਹੈ। ਤੇ ਕਈ ਵਾਰੀ ਵਿਆਹ ਸ਼ਾਦੀਆਂ ਦੇ ਉੱਤੇ ਵੀ ਸਜਾਵਟ ਹੁੰਦੀ ਹੈ, ਉੱਥੇ ਵੀ ਨੱਚ ਲਿਆ ਜਾਂਦਾ ਹੈ। ਸੋ ਇਸ ਦੇ ਵਿੱਚ ਕਹਿੰਦੇ ਕੋਈ ਇਹ ਨਹੀਂ ਹੈਗਾ ਵਿਸ਼ੇਸ਼ ਸਜਾਵਟ ਹੋਏਗੀ ਤਾਂ ਫੇਰ ਹੀ ਨੱਚਿਆ ਜਾਏਗਾ, ਨਹੀਂ, ਕੁਛ ਵੀ ਇਸ ਤਰ੍ਹਾਂ ਦਾ ਨਹੀਂ ਹੈਗਾ। ਹਾਂ, ਅੱਗੇ ਜਿਹੜਾ ਇਸ ਦੇ ਵਿੱਚ ਕਿਹਾ ਹੈ ਕਿ ਸੁਰ ਤਾਲ ਦੇ ਵਿੱਚ ਪੂਰਾ ਹੁੰਦਾ ਹੈ। ਹੁਣ ਦੇਖੋ, ਤੇ ਜਦੋਂ ਇਹ ਅਦਾਵਾਂ ਦੀ ਪ੍ਰਦਰਸ਼ਨੀ ਵਾਸਤੇ ਜੇਕਰ ਜਦੋਂ ਕੀਤਾ ਜਾਂਦਾ ਹੈ ਨਾ, ਫੋਰ ਐਗਜ਼ਾਮਪਲ ਸਟੇਜ ਦੇ ਉੱਤੇ, ਤੇ ਇਸ ਦੇ ਵਿੱਚ ਜਿਹੜੀ ਕਹਿੰਦੇ ਕਈ ਵਾਰੀ ਕੀ ਹੁੰਦਾ ਹੈ ਕਿ ਚਲੋ ਕੁੜੀਆਂ ਇੱਕੋ ਜਿਹੇ ਪਾਉਂਦੇ ਨੇ, ਡਰੈਸਿਸ ਪਾਉਂਦੇ ਨੇ, ਸੂਟ ਪਾ ਲੈਂਦੇ, ਲਹਿੰਗੇ ਪਾ ਲੈਣ, ਚਲੋ ਠੀਕ ਹੈ। ਬਟ ਇਸ ਦੇ ਵਿੱਚ ਮੇਨ ਇਹ ਚੀਜ਼ ਹੁੰਦੀ ਹੈ ਕਿ ਜੇਕਰ ਕਿਸੇ ਨੇ ਇੱਕੋ ਜਿਹੇ ਚੀਜ਼ਾਂ ਡਰੈਸਿਸ ਨਹੀਂ ਪਾਈਆਂ, ਬਟ ਇਹ ਚੱਲ ਸਕਦਾ ਹੈ, ਪਰ ਸੁਰ ਤਾਲ ਇਸ ਦੇ ਵਿੱਚ ਇੱਕੋ ਜਿਹਾ ਹੋਣਾ ਚਾਹੀਦਾ, ਪੂਰਾ ਹੋਣਾ ਚਾਹੀਦਾ ਹੈਗਾ ਵਾ। ਕਹਿੰਦੇ ਜੇਕਰ ਸੁਰ ਤਾਲ ਇੰਨਾ ਜ਼ਿਆਦਾ ਤੁਸੀਂ ਉਹਨਾਂ ਨੂੰ ਨਹੀਂ ਦੇ ਸਕਦੇ, ਇੱਕ ਖਾਸ ਕਰ ਢੋਲਕੀ ਹੀ ਲੈ ਲਓ ਜਾਂ ਢੋਲ ਲੈ ਲਓ ਬਸ ਉਸਦੇ ਉੱਤੇ ਹੀ, ਜਿਸ ਦੇ ਨਾਲ ਤੁਸੀਂ ਹੱਥਾਂ ਦੇ ਪੈਰਾਂ ਦੀਆਂ ਜਿਹੜੀਆਂ ਹਰਕਤਾਂ ਨਾਲ ਜਾਂ ਫਿਰ ਤਾੜੀਆਂ ਮਾਰ ਕੇ ਇਸ ਤਰੀਕੇ ਦੇ ਨਾਲ ਹੱਥਾਂ ਦੇ ਘੁੰਗਰੂ ਮਾਰ ਕੇ, ਸੀਟੀ ਮਾਰ ਕੇ ਇੱਕ ਜਿਹੜੀ ਲੈਅ ਤਾਲ ਪੈਦਾ ਕਰ ਸਕਦੇ ਜੇ, ਠੀਕ ਹੈ। ਤੇ ਜੇਕਰ ਨਹੀਂ ਪੈਦਾ ਕਰ ਸਕਦੇ ਤਾਂ ਤੁਸੀਂ ਇਸ ਦੇ ਵਿੱਚ ਉਹ ਚੀਜ਼ ਸ਼ਾਮਿਲ ਹੀ ਨਾ ਕਰੋ ਜਿਸ ਦੇ ਨਾਲ ਕੀ ਹੈਗਾ ਇਹ ਖਰਾਬ ਲੱਗੇ। ਨੈਕਸਟ ਇਸ ਦੇ ਵਿੱਚ ਆਇਆ ਲੋਕ ਨਾਚ ਦੀਆਂ ਜਿਹੜੀਆਂ ਮੁਦਰਾਵਾਂ ਸਿੱਧੇ ਸੰਕੇਤ ਹੁੰਦੇ ਨੇ। ਹੁਣ ਦੇਖੋ, ਕੁੜੀਆਂ ਮੁੰਡੇ ਜਦੋਂ ਇਹ ਪ੍ਰੈਜ਼ੈਂਟ ਕਰਦੇ ਨੇ, ਗਿੱਧਾ ਹੋ ਗਿਆ, ਭੰਗੜਾ ਹੋ ਗਿਆ, ਤਾਂ ਇਸ ਦੇ ਵਿੱਚ ਬੜਾ ਹੀ ਇੱਕ ਅਸੀਂ ਮੁਦਰਾਵਾਂ ਜਿਹੜੀਆਂ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹਾਂ ਤੇ ਕਈ ਵਾਰੀ ਇਹ ਸਿਖਾਈਆਂ ਜਾਂਦੀਆਂ ਨੇ ਜਿਵੇਂ, ਕਿਉਂਕਿ ਥੋੜ੍ਹਾ ਨਾਟਕੀ ਪੇਸ਼ ਹੋਣਾ ਚਾਹੀਦਾ। ਜੇਕਰ ਇਸ ਤਰੀਕੇ ਨਾਲ ਨਹੀਂ ਹੋਣਾ, ਅਦਾਵਾਂ ਨਹੀਂ ਹੋਣਗੀਆਂ ਤਾਂ ਉਹ ਚੀਜ਼ ਫਿੱਕੀ ਲੱਗੇਗੀ। ਸੋ ਇਸ ਤਰੀਕੇ ਨਾਲ ਇਸ਼ਾਰੇ, ਮੁਦਰਾਵਾਂ ਸਿੱਧੇ ਸੰਕੇਤ ਹੁੰਦੇ ਨੇ, ਜਿਵੇਂ ਉਹਨਾਂ ਨੂੰ ਹਰਕਤਾਂ ਕੀਤੀਆਂ ਜਾਂਦੀਆਂ ਨੇ, ਬਟ ਇਸ ਤਰੀਕੇ ਦੇ ਸੰਕੇਤ ਵੀ ਨਹੀਂ ਹੋਣੇ ਚਾਹੀਦੇ ਕਿ ਜਿਹਨੂੰ ਅਸ਼ਲੀਲ ਮੰਨਿਆ ਜਾਵੇ। ਇਹ ਸਾਡੇ ਕੋਲ ਹੈਗੇ ਸੀ ਪੰਜਾਬ ਦੇ ਜਿਹੜੇ ਲੋਕ ਨਾਚ ਦੇ ਲੱਛਣ। ਅੱਗੇ ਜਿਹੜਾ ਹੈਗਾ ਪੰਜਾਬ ਦੇ ਲੋਕ ਨਾਚ, ਉਹਦੇ ਵਿੱਚ ਅਸੀਂ ਇਸ ਦੇ ਵਿੱਚ ਗੱਲ ਕੀਤੀ, ਸਾਨੂੰ ਮਿਲਿਆ ਡਾਕਟਰ ਜੀਤ ਸਿੰਘ ਜੋਸ਼ੀ ਦੇ ਮੁਤਾਬਕ। ਉਹਨਾਂ ਨੇ ਕਿਹਾ ਸੀ ਕਿ ਜਿਹੜਾ ਲੋਕ ਨਾਚ ਹੁੰਦਾ ਹੈ ਨਾ, ਉਹ ਲੋਕ ਮਾਨਸਿਕਤਾ, ਨਾਚ ਕਲਾ ਨੂੰ ਆਪਣੇ ਜੀਵਨ ਦਾ ਸੁਭਾਵਿਕ ਅਮਲ ਕਰਦੀ ਰਹੀ ਹੈ। ਠੀਕ ਹੈ, ਮਤਲਬ ਲੋਕ ਮਾਨਸਿਕਤਾ ਦੇ ਨਾਲ ਰਿਲੇਟਡ ਹੈ। ਪੰਜਾਬੀ ਲੋਕ ਨਾਚ ਜਿਹੜੇ ਗਿੱਧਾ, ਭੰਗੜਾ, ਤਾਂ ਗੀਤਾਂ ਦੇ ਬੋਲ ਜਾਂ ਬੋਲੀਆਂ ਤੋਂ ਬਿਨਾਂ ਪੇਸ਼ ਕੀਤੇ ਜਾਣਾ ਕਹਿੰਦੇ ਸੰਭਵ ਹੀ ਨਹੀਂ ਹੈ। ਜੇਕਰ ਬੋਲੀਆਂ ਹੀ ਨਹੀਂ ਹੋਣਗੀਆਂ ਗਿੱਧੇ ਭੰਗੜੇ ਦੇ ਵਿੱਚ ਤਾਂ ਉਹ ਚੀਜ਼ ਖਤਮ ਹੈ, ਉੱਥੇ ਡੈਡ ਹੈਗੀ ਹੈ। ਸੋ ਇਸ ਤੋਂ ਇਲਾਵਾ ਕਹਿੰਦੇ ਜਿਹੜੇ ਲੋਕ ਨਾਚ ਹੈ ਸਿਰਫ ਮਨੋਰੰਜਨ ਦਾ ਸਾਧਨ ਨਹੀਂ ਹੁੰਦਾ। ਜਦੋਂ ਅਸੀਂ ਇਹਨਾਂ ਨੂੰ ਧਿਆਨ ਨਾਲ ਸੁਣਦੇ ਹਾਂ ਨਾ, ਸਾਨੂੰ ਕਿਸੇ ਖੇਤਰ ਦੇ, ਖਿੱਤੇ ਦੇ ਜਿਹੜੇ ਲੋਕੀ ਹੁੰਦੇ ਨੇ ਉਹਨਾਂ ਦੇ ਸਮਾਜਿਕ, ਸੱਭਿਆਚਾਰਕ, ਨੈਤਿਕ, ਧਾਰਮਿਕ, ਰਾਜਸੀ, ਇਹਨਾਂ ਬਹੁਤ ਸਾਰੇ ਪੱਖਾਂ ਦੇ ਬਾਰੇ ਵੀ ਜਾਣਕਾਰੀ ਮਿਲਦੀ ਹੈਗੀ ਹੈ। ਠੀਕ ਹੈ, ਤੇ ਜਿਸ ਦੇ ਵਿੱਚ ਉਹਨਾਂ ਦੀਆਂ ਸਰੀਰਕ ਮੁਦਰਾਵਾਂ ਦੇ ਮਾਧਿਅਮ ਰਾਹੀਂ ਉਹਨਾਂ ਦਾ ਆਪ ਮੁਹਾਰਾਪਣ, ਸਧਾਰਨ ਖੁਸ਼ੀਆਂ, ਕਿਸ ਤਰੀਕੇ ਦੇ ਨਾਲ ਉਹ ਇਹਨਾਂ ਨੂੰ ਇੱਕ ਮੰਨਦੇ ਸੀ, ਮਨਾਉਂਦੇ ਸੀ। ਸੋ ਇਹ ਜਿਹੜੀ ਚੀਜ਼ਾਂ ਸੀ ਇਸਦਾ ਬਾਹਰੀ ਪ੍ਰਗਟਾਵਾ ਕਹਿੰਦੇ ਅੰਦਰੂਨੀ ਵੀ ਹੈ, ਬਟ ਜਦੋਂ ਅਸੀਂ ਉਹਨਾਂ ਨੂੰ ਮੁਦਰਾਵਾਂ ਦੇ ਰਾਹੀਂ ਪੇਸ਼ ਕਰਦੇ ਹਾਂ ਤਾਂ ਉਹ ਨਾਲ ਦੇ ਨਾਲ ਬਾਹਰੀ ਪ੍ਰਗਟਾਵਾ ਵੀ ਹੋ ਜਾਂਦਾ ਹੈ। ਇਸ ਤੋਂ ਇਲਾਵਾ ਆ ਜਾਂਦਾ ਸਾਡੇ ਕੋਲ ਦੋ ਇੱਕ ਟਾਈਪਸ ਦੇ ਵਿੱਚ ਇਹਨੂੰ ਡਿਵਾਈਡ ਕੀਤਾ ਗਿਆ ਪੰਜਾਬ ਦੇ ਲੋਕ ਨਾਚ, ਇਸਤਰੀਆਂ ਦੇ ਲੋਕ ਨਾਚ ਤੇ ਮਰਦਾਂ ਦੇ ਲੋਕ ਨਾਚ। ਹੁਣ ਇਹ ਜਿਹੜਾ ਟੌਪਿਕ ਹੈ ਨਾ, ਇਹ ਅਸੀਂ ਅੱਗੇ ਕਲੀਅਰ ਕਰਾਂਗੇ ਪੂਰਾ, ਕਿਉਂਕਿ ਇਸ ਦੇ ਵਿੱਚ ਸ਼ਾਰਟ ਸ਼ਾਰਟ ਦੇ ਵਿੱਚ, ਕਿਉਂਕਿ ਥੋੜ੍ਹੀ ਥੋੜ੍ਹੀ ਚੀਜ਼ਾਂ ਸਾਨੂੰ ਪਤਾ ਹੈ ਕਿ ਗਿੱਧਾ ਕੀ ਹੁੰਦਾ, ਭੰਗੜਾ ਕੀ ਹੁੰਦਾ। ਹੁਣ ਇਸ ਦੇ ਵਿੱਚ ਕਈ ਇਹੋ ਜਿਹੇ ਜਿਹੜੇ ਚੀਜ਼ਾਂ ਹੈ ਕਈ ਵਾਰੀ ਪੁੱਛ ਲਈਆਂ ਜਾਂਦੀਆਂ ਨੇ, ਜਿਵੇਂ ਮਲਵਈਆਂ ਦਾ ਗਿੱਧਾ ਕਿੱਥੇ ਪੈਂਦਾ ਹੈ, ਕਿੱਥੋਂ ਤੱਕ ਹੁੰਦਾ ਹੈ। ਸੋ ਇਹ ਚੀਜ਼ ਜਿਹੜੀ ਹੈ ਥੋੜ੍ਹੀ ਮੈਨੂੰ ਅਜੇ ਮੈਂ ਇੱਥੇ ਟਾਈਪ ਕਰਨੀ ਆ, ਸੋ ਉਸ ਕਰਕੇ ਥੋੜ੍ਹਾ ਜਿਹਾ ਹਜੇ ਇੱਥੋਂ ਤੱਕ ਹੀ ਮੈਂ ਕਰਵਾਇਆ ਇਸਤਰੀਆਂ ਦੇ ਲੋਕ ਨਾਚ ਤੇ ਮਰਦਾਂ ਦੇ ਲੋਕ ਨਾਚ। ਇਸਤਰੀਆਂ ਦੇ ਲੋਕ ਨਾਚ ਦੇ ਵਿੱਚ ਜ਼ਿਆਦਾਤਰ ਸਾਨੂੰ ਕੀ ਮਿਲਦਾ ਹੈਗਾ ਵਾ? ਗਿੱਧਾ ਹੀ ਮਿਲਦਾ ਹੈ। ਤੇ ਮਰਦਾਂ ਦੇ ਜਿਹੜੇ ਲੋਕ ਨਾਚ ਹੈ ਉਸ ਦੇ ਵਿੱਚ ਸਾਨੂੰ ਭੰਗੜਾ ਮਿਲਦਾ ਹੈ ਤੇ ਹੋਰ ਵੀ ਸਾਨੂੰ ਮਿਲਦੇ ਨੇ ਜੋ ਕਿ ਅਸੀਂ ਅੱਗੇ ਪੜਾਂਗੇ। ਠੀਕ ਹੈ, ਜਿਵੇਂ ਸਾਡੇ ਕੋਲ ਇਸ ਦੇ ਵਿੱਚ ਗਿੱਧਾ ਹੋ ਗਿਆ, ਭੰਗੜਾ ਹੋ ਗਿਆ, ਨਾਲ ਦੇ ਨਾਲ ਇਹਦੇ ਵਿੱਚ ਮਲਵਈ ਗਿੱਧਾ ਜਿਹੜਾ ਹੈ ਉਹ ਪੜਾਂਗੇ, ਕਿੱਕਲੀ ਹੁੰਦੀ ਹੈ, ਝੂਮਰ ਹੁੰਦਾ ਹੈ ਤੇ ਸੰਮੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਉਹ ਵੀ ਆਏਗੀ, ਲੁੱਡੀ ਨਾਲ ਦੇ ਨਾਲ। ਸੋ ਇਹ ਧੀਰਸ, ਇਹ ਜਿਹੜੇ ਸ਼ਾਰਟ ਦੇ ਵਿੱਚ ਜਿਹੜਾ ਹੈਗਾ ਹੈ, ਜੋ ਜੋ ਇਸ ਦੇ ਵਿੱਚ ਪੜ੍ਹਨ ਵਾਲਾ ਹੈ ਨਾ, ਉਹ ਮੈਂ ਤੁਹਾਨੂੰ ਜਿਹੜਾ ਹੈ ਇਹਦੇ ਵਿੱਚ ਕੱਟ ਕੇ ਜਿਹੜਾ ਪੜ੍ਹਾਵਾਂਗੀ। ਸੋ ਹਜੇ ਅਸੀਂ ਇੱਥੋਂ ਤੱਕ ਹੀ ਪੜ੍ਹ ਸਕਦੇ ਹਾਂ ਕਿ ਇਸਤਰੀਆਂ ਤੇ ਮਰਦਾਂ ਦੇ ਲੋਕ ਨਾਚ ਹੈਗੇ ਆ। ਤੇ ਹੁਣ ਇਸ ਦੇ ਵਿੱਚ ਇੱਕ ਹੋਰ ਛੋਟਾ ਜਿਹਾ ਚੀਜ਼ ਐਡ ਕਰਨਾ ਚਾਹਾਂਗੀ ਕਿ ਸਾਡੇ ਪੰਜਾਬ ਦੇ ਵਿੱਚ ਨਾ ਲੋਕ ਨਾਚਾਂ ਦੀ ਬੜੀ ਵਿਲੱਖਣਤਾ ਮਿਲਦੀ ਹੈਗੀ ਹੈ।
ਹੁਣ ਦੇਖੋ ਕਿਹੜੇ ਜਿਹੜੇ ਲੋਕ ਨਾਚ ਸਾਨੂੰ ਵਿਰਸੇ ਦੇ ਵਿੱਚੋਂ ਪ੍ਰਾਪਤ ਹੁੰਦੇ ਨੇ, ਠੀਕ ਹੈ। ਤੇ ਲੋਕ ਗੀਤ ਤੇ ਲੋਕ ਨਾਚ ਦੇ ਵਿੱਚ ਜੇਕਰ ਅਸੀਂ ਅੰਤਰ ਕੀਤਾ ਜਾਵੇ ਨਾ, ਤਾਂ ਬੜਾ ਮੁਸ਼ਕਲ ਜਿਹਾ ਹੁੰਦਾ ਹੈ। ਤੇ ਕਹਿੰਦੇ ਜਿਹੜੇ ਲੋਕ ਗੀਤ ਵਿੱਚ ਲੋਕ ਨਾਚ ਤੇ ਹਰ ਇੱਕ ਲੋਕ ਨਾਚ ਦੇ ਵਿੱਚ ਇੱਕ ਲੋਕ ਗੀਤ ਕਹਿੰਦੇ ਛੁਪਿਆ ਹੁੰਦਾ ਹੈ। ਤੇ ਪੰਜਾਬ ਦੇ ਜਿਹੜੇ ਜਿਹੜੇ ਪੇਂਡੂ ਗੱਭਰੂ ਸੀ ਨਾ ਫਿਰ ਜਿਹੜੀਆਂ ਮੁਟਿਆਰਾਂ ਹੁੰਦੀਆਂ ਸੀ, ਉਹ ਇਹਨਾਂ ਦੇ ਥਰੂ ਜਿਹੜੇ ਹੈਗੇ ਸੀ ਆਪਣੇ ਭਾਵ ਜਿਹੜੇ ਪੇਸ਼ ਕਰਦੇ ਸੀ। ਤੇ ਪੰਜਾਬ ਦੇ ਜਿਹੜੇ ਲੋਕੀ ਸੀ, ਉਹਨਾਂ ਦਾ ਮੇਨ ਧੰਦਾ ਕੀ ਹੁੰਦਾ ਸੀ? ਪਹਿਲਾਂ ਖੇਤੀਬਾੜੀ ਹੀ ਹੁੰਦਾ ਸੀ। ਤੇ ਤੇ ਜਿਸ ਦੇ ਵਾਸਤੇ ਇੱਕ ਸਰੀਰ ਉਹੋ ਜਿਹਾ ਜਿਹੜਾ ਹੋਣਾ ਚਾਹੀਦਾ ਸੀ। ਤੇ ਇਹੋ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਸਾਨੂੰ ਆਪਣੇ ਗੀਤਾਂ ਦੇ ਵਿੱਚ ਵੀ ਜਿਹੜਾ ਦੇਖਣ ਨੂੰ ਮਿਲਦਾ ਹੈ। ਤੇ ਨਾਲ ਦੇ ਨਾਲ ਉਹਨਾਂ ਦੀ ਜਿਵੇਂ ਆਵਾਜ਼ਾਂ, ਸਾਡੇ ਜਿਹੜੇ ਬੋਲਦੇ ਨੇ, ਜਦੋਂ ਗੀਤ ਬੋਲਦੇ ਨੇ ਤਾਂ ਉਹਨਾਂ ਦੀ ਆਵਾਜ਼ ਬੜੀ ਹੈਵੀ ਹੁੰਦੀ ਹੈ, ਸਟਰੋਂਗ ਹੁੰਦੀ ਹੈ। ਤੇ ਇਹ ਚੀਜ਼ ਇਹਨਾਂ ਨੂੰ ਪਹਿਲੋਂ ਹੀ ਵਿਰਸੇ ਦੇ ਵਿੱਚ ਮਿਲੀ ਹੈ। ਤੇ ਇਸਤਰੀਆਂ ਵੀ ਇਸੇ ਤਰੀਕੇ ਨਾਲ, ਠੀਕ ਹੈ। ਤੇ ਜਿਵੇਂ ਉਹ ਸਾਉਣ ਦੇ ਮਹੀਨੇ ਗੀਤ ਬੋਲਦੀਆਂ ਸੀ, ਵਿਆਹ ਸਮੇਂ ਤੇ ਡੋਲੀ ਸਮੇਂ, ਤਾਂ ਹਰ ਇੱਕ ਚੀਜ਼ ਦੇ ਵਿੱਚ ਉਹਨਾਂ ਦੇ ਜਜ਼ਬਾਤ ਹੀ ਦੇਖਣ ਨੂੰ ਮਿਲਦੇ ਸੀ। ਤੇ ਜਦੋਂ ਬੋਲੀਆਂ ਪਾਉਂਦੀਆਂ ਸੀ ਤਾਂ ਉਹਦੇ ਵਿੱਚ ਵੀ ਉਹਨਾਂ ਦੇ ਇਸੇ ਤਰੀਕੇ ਦੇ ਭਾਵ ਦੇਖਣ ਨੂੰ ਮਿਲਦੇ ਸੀ। ਸੋ ਇਸ ਤਰੀਕੇ ਦੇ ਨਾਲ ਜਿਹੜੇ ਲੋਕ ਨਾਚ ਹੈਗੇ ਨੇ, ਇਹਨਾਂ ਦੀ ਵੰਨਗੀਆਂ ਜਿਹੜੀਆਂ ਸਾਨੂੰ ਇਹਨਾਂ ਦੇ ਉੱਤੇ ਹੀ ਡਿਪੈਂਡ ਅੱਗੇ ਮਿਲਦੀਆਂ ਨੇ। ਸੋ ਇਹ ਹੈਗਾ ਸੀ ਇਸਤਰੀਆਂ ਦੇ ਲੋਕ ਨਾਚ, ਮਰਦਾਂ ਦੇ ਲੋਕ ਨਾਚ। ਘੁੰਮ ਫਿਰਾ ਕੇ ਇੱਕੋ ਜਿਹੀਆਂ ਹੀ ਸਾਰੀਆਂ ਗੱਲਾਂ ਦੱਸੀਆਂ ਹੋਈਆਂ ਸੀ, ਬਟ ਇਹਦੇ ਵਿੱਚ ਜਸਟ ਤੁਸੀਂ ਇਹਨਾਂ ਦੇ ਜਿਹੜੇ ਲੱਛਣ ਹੈ ਉਹ ਥੋੜੇ ਜਿਹੇ ਦੇਖ ਲਿਓ, ਕੀ ਕੀ ਹੈ, ਕੀ ਕੀ ਨਹੀਂ। ਤੇ ਅੱਗੋਂ ਇਸ ਦੀਆਂ ਵੰਨਗੀਆਂ ਦੇ ਬਾਰੇ ਨੈਕਸਟ ਟੌਪਿਕ ਦੇ ਵਿੱਚ ਪੜਾਂਗੇ। ਤੇ ਸਾਡੇ ਕੋਲ ਇਹਦੇ ਵਿੱਚ ਲੋਕ ਕਲਾਵਾਂ ਵੀ ਪਈਆਂ ਹੋਈਆਂ ਨੇ। ਹਾਂਜੀ, ਲੋਕ ਕਲਾਵਾਂ ਵੀ ਪਈਆਂ ਹੋਈਆਂ ਨੇ, ਉਹ ਵੀ ਟੌਪਿਕ ਕਰਵਾਵਾਂਗੇ, ਕਿਉਂਕਿ ਦੇਖੋ ਕੋਈ ਚੀਜ਼ ਨਾ ਜਿਹਦੇ ਵਿੱਚ ਬੜੀ ਕਨਫਿਊਜ਼ਨ ਜਿਹੀ ਹੋ ਜਾਂਦੀ ਹੈ। ਇੱਕ ਤਾਂ ਅਨੁਸ਼ਠਾਨ ਵਾਲੇ ਟੌਪਿਕ ਹੁੰਦੇ ਸੀ, ਉਹ ਵਾਲੇ ਆ। ਇੱਕ ਆ ਜਾਂਦਾ ਸਾਡੇ ਕੋਲ ਜਿਹੜੇ ਟੌਪਿਕ ਜਿਵੇਂ ਕੱਚੇ ਘਰਾਂ ਦੇ ਉੱਤੇ ਕੀਤੀ ਮਿਊਰਲ ਚਿੱਤਰਕਾਰੀ ਹੁੰਦੀ ਹੈ, ਫਰੈਂਸਕੋ ਚਿੱਤਰਕਾਰੀ ਹੈ, ਇਸ ਤਰੀਕੇ ਦੀ ਚਿੱਤਰਕਾਰੀ। ਸੋ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਡਿਟੇਲ ਦੇ ਵਿੱਚ ਜੇਕਰ ਪੜ੍ਹ ਲਿਆ ਜਾਵੇ ਤਾਂ ਥੋੜ੍ਹਾ ਦਿਮਾਗ ਦੇ ਵਿੱਚ ਬੈਠ ਜਾਂਦੇ ਨੇ। ਤਾਂ ਕਰਕੇ ਅੱਗੇ ਇਹ ਵਾਲਾ ਟੌਪਿਕ ਜਿਹੜਾ ਹੈਗਾ ਇਹ ਕਰਵਾਵਾਂਗੇ। ਸੋ ਬਾਕੀ ਵੀਡੀਓ ਦੇਖਦੇ ਰਹੋ ਤੇ ਸ਼ੇਅਰ ਜ਼ਰੂਰ ਕਰਿਓ, ਜਿੰਨਾ ਤੱਕ ਪਹੁੰਚਦੀ ਹੈ ਇਹਨਾਂ ਨੂੰ ਪਹੁੰਚਾਇਓ। ਐਂਡ ਨਾਲ ਦੇ ਨਾਲ ਤੁਸੀਂ Telegram ਦੇ ਉੱਤੇ ਜੁਆਇਨ ਜ਼ਰੂਰ ਰੱਖਿਓ ਆਪਣੇ ਆਪ ਨੂੰ, ਕਿਉਂਕਿ ਕੁਝ ਵੀ ਅਗਰ ਨੋਟੀਫਿਕੇਸ਼ਨ ਆਵੇ ਤਾਂ ਉੱਥੇ ਜ਼ਰੂਰ ਤੁਹਾਨੂੰ ਮਿਲ ਜੇ, ਤੇ ਨਾਲ ਦੇ ਨਾਲ ਵੀਡੀਓਜ਼ ਦੇ ਲਿੰਕ ਵੀ। ਓਕੇ ਜੀ, thank you.